ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਦੇਖੋ, ਆਪਾਂ ਕੱਟ ਪੀਸ ਲੈ ਕੇ ਆਏ ਹਾਂ। ਦੇਖੋ ਜੀ, ਕਿੰਨੀ ਸੋਹਣੀ ਲੁੱਕ ਆ ਬਨਾਰਸੀ ਟਾਈਪ। ਇਹ ਸ਼ਿਫੋਨ ਚਲੋਨ ਦੇ ਕੱਟ ਪੀਸ ਹੋਣਗੇ ਜੀ ਸਾਰੇ, ਇਹ ਚਾਰ ਪਲੱਸ ਹੋਣਗੇ ਜੀ। ਦੇਖੋ ਕਿੰਨਾ ਸੋਹਣਾ ਬਾਰਡਰ ਬਣਿਆ ਹੋਇਆ। ਕੱਟ ਇਹਨਾਂ ਦੀ ਚਾਰ ਪਲੱਸ ਹੋਊਗੀ, ਚਾਰ ਤਾਂ ਹੋਊ ਹੋ, ਸਵਾ ਚਾਰ, ਸਾਢੇ ਚਾਰ, ਪੌਣੇ ਪੰਜ ਵੀ ਹੋ ਸਕਦੀ ਹੈ ਜੀ। ਦੇਖੋ ਕਿੰਨਾ ਸੋਹਣਾ ਪੀਸ ਹੈ ਜੀ, ਬਹੁਤ ਵਧੀਆ ਪੀਸ ਨੇ ਜੀ ਇਹ ਵਾਲੇ। ਦੇਖੋ ਜੀ ਅਗਲਾ ਕਲਰ, ਇਹਦੇ ਵਿੱਚ ਇਸ ਤਰ੍ਹਾਂ ਦੀ ਬੂਟੀ ਬਣੀ ਹੋਈ ਹੈ ਜੀ। ਬਹੁਤ ਵਧੀਆ ਕੱਪੜਾ ਜੀ, ਬਹੁਤ ਵਧੀਆ ਕੱਟ ਪੀਸ ਨੇ ਜੀ। ਇੱਕ ਸਾਈਡ ਤੇ ਵੱਡਾ ਬਾਰਡਰ ਹੈ ਜੀ, ਦੋਨੋਂ ਸਾਈਡ ਤੇ ਇਹਦੇ ਉੱਪਰ ਬਾਰਡਰ ਬਣੇ ਹੋਏ ਨੇ ਜੀ, ਇੱਕ ਸਾਈਡ ਤੇ ਛੋਟਾ ਹੈ ਜੀ। ਬਹੁਤ ਵਧੀਆ ਚੀਜ਼ ਹੈ ਜੀ, ਸਾਰੀਆਂ ਭੈਣਾਂ ਲਾਹਾ ਲੈ ਲੈਣ ਜੀ। ਕੱਟ ਪੀਸ ਨੇ ਜੀ ਇਹ ਸਾਰੇ, ਬਹੁਤ ਵਧੀਆ ਚੀਜ਼ ਹੈ ਜੀ। ਤੁਹਾਨੂੰ ਦੋ ਸੌ ਰੁਪਏ ਦਾ ਕੱਟ ਪੀਸ ਮਿਲੇਗਾ ਜੀ ਇਹ ਵਾਲਾ। ਦੇਖੋ ਜੀ ਅਗਲਾ ਕਲਰ, ਕਿੰਨਾ ਸੋਹਣਾ ਸ਼ੇਡ ਹੈ ਜੀ। ਦੇਖੋ, ਬਹੁਤ ਵਧੀਆ ਲੁੱਕ ਦੇ ਪੀਸ ਨੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ ਕਿੰਨੇ ਸੋਹਣੇ ਪੀਸ ਨੇ, ਬਹੁਤ ਜ਼ਿਆਦਾ ਵਧੀਆ ਪੀਸ ਨੇ ਜੀ ਇਹ ਵਾਲੇ। ਚਾਰ ਪਲੱਸ ਕੱਟ ਹੋਊਗੀ ਜੀ, ਦੋ ਸੌ ਦਾ ਤੁਹਾਨੂੰ ਇਹ ਪੀਸ ਮਿਲੇਗਾ। ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਬਹੁਤ ਮਹਿੰਗੇ ਪੀਸ ਮਿਲਦੇ ਨੇ ਜੀ ਇਹ ਵਾਲੇ, ਅਤੇ ਆਪਾਂ ਤੁਹਾਨੂੰ ਪੀਸਾਂ ਦੇ ਵਿੱਚ ਬਹੁਤ ਹੀ ਜੈਨੂਅਨ ਰੇਟ 'ਤੇ ਦੇ ਰਹੇ ਹਾਂ। ਫਾਇਦਾ ਲਓ ਜੀ, ਆਪਾਂ ਪਾਰਟੀ ਵੀਅਰ ਸੂਟ ਫੰਕਸ਼ਨਾਂ ਦੇ ਵਿੱਚ ਪਾ ਸਕਦੇ ਇਸ ਤਰ੍ਹਾਂ ਤਿਆਰ ਕਰਕੇ ਜੀ। ਬਹੁਤ ਵਧੀਆ ਚੀਜ਼ਾਂ ਨੇ ਜੀ, ਦੇਖੀ ਜਾਓ। ਦੇਖੋ ਜੀ ਇਹਦੇ ਫਲਾਵਰ ਕਿੰਨੇ ਸੋਹਣੇ ਬਣੇ ਨੇ। ਇਹ ਕੱਪੜਾ ਹੈਗਾ ਜੀ ਔਰਗੈਂਜਾ ਟਾਈਪ, ਲਾਈਨਿੰਗ ਸਾਰਿਆਂ ਦੇ ਉੱਪਰ ਲੱਗੇਗੀ ਜੀ, ਲਾਈਨਿੰਗ ਲਾਉਣੀ ਪਏਗੀ। ਬਹੁਤ ਵਧੀਆ, ਦੇਖੋ ਕਿੰਨੇ ਸੋਹਣਾ ਪੀਸ ਬਣਿਆ ਹੋਇਆ। ਇਹ ਵੀ ਚਾਰ ਪਲੱਸ ਹੈ ਜੀ, ਚਾਰ ਤੋਂ ਘੱਟ ਕੋਈ ਨਹੀਂ ਹੋਊਗਾ ਜੀ। ਦੋ ਸੌ ਰੁਪਏ ਦਾ ਪੀਸ ਮਿਲੇਗਾ ਜੀ, ਸ਼ਿਪਿੰਗ ਐਕਸਟਰਾ ਲੱਗੇਗੀ। ਜਿਹੜੀ ਮੇਰੀਆਂ ਭੈਣਾਂ ਨੇ ਲੈਣਾ, ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਜੀ ਅਗਲਾ ਹੀ ਪੀਚ ਕਲਰ ਦੇ ਵਿੱਚ ਹੈ। ਬਹੁਤ ਵਧੀਆ ਚੀਜ਼ਾਂ ਲੈ ਕੇ ਆਏ ਜੀ। ਦੇਖੋ ਜੀ ਇਹ ਵਾਲੀ ਚੀਜ਼, ਇਹ ਡਬਲ ਟੋਨ ਦੇ ਵਿੱਚ ਹੈ ਜੀ। ਦੇਖੋ, ਡਬਲ ਸ਼ੇਡ ਕਹਿ ਲਓ, ਡਬਲ ਟੋਨ ਕਹਿ ਲਓ ਜੀ, ਜਿਵੇਂ ਬਲੋਕ ਪ੍ਰਿੰਟ ਹੁੰਦਾ ਜੀ ਉੱਪਰ, ਉਸ ਤਰ੍ਹਾਂ ਇਹ ਕੱਪੜਾ ਹੈ ਜੀ। ਬਹੁਤ ਵਧੀਆ ਚੀਜ਼ ਹੈ ਜੀ। ਇਹ ਦੋ ਸੌ ਰੁਪਏ ਬਾਜ਼ਾਰ ਦੇ ਵਿੱਚ ਪਰ ਮੀਟਰ ਮਿਲਦਾ ਹੈ ਜੀ। ਬਾਜ਼ਾਰਾਂ ਦੇ ਵਿੱਚ ਇਸ ਕੱਪੜੇ ਦਾ ਰੇਟ ਦੋ ਸੌ ਰੁਪਏ ਮੀਟਰ ਹੈ ਜੀ। ਆਪਾਂ ਚਾਰ ਮੀਟਰ ਦਾ ਪੀਸ ਤੁਹਾਨੂੰ ਦੋ ਸੌ ਦੇ ਵਿੱਚ ਦੇ ਰਹੇ ਹਾਂ। ਬਹੁਤ ਵਧੀਆ ਚੀਜ਼ਾਂ ਨੇ। ਦੇਖੋ ਜੀ ਅਗਲਾ ਕਲਰ, ਵਧੀਆ ਤੋਂ ਵਧੀਆ ਚੀਜ਼ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ, ਤਾਂ ਕਿ ਮੇਰੀਆਂ ਭੈਣਾਂ ਨੂੰ ਪਸੰਦ ਆ ਸਕੇ। ਮੇਰੀਆਂ ਭੈਣਾਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਣੀ ਮਿਹਨਤ ਬਹੁਤ ਲੱਗਦੀ ਹੈ ਜੀ ਤੁਹਾਨੂੰ ਕੱਟ ਪੀਸ ਦਿਖਾਉਣ 'ਤੇ ਅਤੇ ਲੈ ਕੇ ਆਉਣ 'ਤੇ ਅਤੇ ਤੁਹਾਨੂੰ ਦਿਖਾਉਣ ਲਈ, ਪਸੰਦ ਕਰਾਉਣ ਲਈ ਜੀ। ਦੇਖੋ ਕਿੰਨੀ ਵਧੀਆ ਚੀਜ਼ ਹੈ ਇਹ ਵਾਲੀ, ਬਾਹਲੀਆਂ ਵਧੀਆ ਚੀਜ਼ਾਂ ਨੇ ਜੀ ਇਹ। ਦੇਖੋ ਔਰੇਂਜ ਕਲਰ, ਦੇਖੋ ਜੀ ਕਿੰਨੀ ਵਧੀਆ ਚੀਜ਼ ਹੈ, ਬਹੁਤ ਵਧੀਆ ਸ਼ੇਡ ਨੇ ਜੀ ਇਹਦੇ ਵਿੱਚ, ਡਬਲ ਟੋਨ ਹੈ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ ਇਹ ਦੇਖੋ ਇਹਨਾਂ ਦੀ ਕਿੰਨੀ ਸੋਹਣੀ ਚੀਜ਼ਾਂ ਬਣੀਆਂ ਹੋਈਆਂ ਨੇ। ਇਹ ਜੋਰਜੱਟ ਦੀ ਤਰ੍ਹਾਂ ਕੱਪੜਾ ਹੈ ਜੀ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਹੈਗੇ ਨੇ, ਚਾਰ ਪਲੱਸ ਮਿਲਣਗੇ ਜੀ, ਦੋ ਸੌ ਰੁਪਏ ਦੇ ਪੀਸ ਮਿਲੂਗਾ ਜੀ, ਸ਼ਿਪਿੰਗ ਐਕਸਟਰਾ ਲੱਗੇਗੀ ਜੀ। ਸਾਰੀਆਂ ਮੇਰੀਆਂ ਭੈਣਾਂ ਨੂੰ ਜਿਹੜੀਆਂ ਨੂੰ ਪਸੰਦ ਨੇ ਜੀ, ਸੂਟਾਂ ਦਾ ਆਰਡਰ ਕਰ ਸਕਦੀਆਂ ਨੇ। ਦੇਖੀ ਜਾਓ, ਜਿਹੜੇ ਜਿਹੜੇ ਮੇਰੇ ਭੈਣਾਂ ਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਧੰਨਵਾਦ ਜੀ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।